ਕਿਸੇ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ, ਕੋਈ ਵੀ ਕੋਈ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੰਦਾ। ਤੁਹਾਡਾ ਜਿੱਦਾਂ ਤੁਹਾਡਾ ਇੱਥੇ ਲੱਗੇ ਹੋਣ ਤੇ ਸਾਰੀਆਂ ਤੁਹਾਡੀਆਂ ਪਰੇਸ਼ਾਨੀਆਂ ਹੱਲ, ਕੋਈ ਤੁਹਾਨੂੰ ਕੋਈ ਦੇਖੋ ਪਰੇਸ਼ਾਨੀ ਹੋਏ ਸਾਡੇ
ਤੇ ਸਰ, ਮੈਂ ਸਾਰਾ ਕਰਦੇ ਰਹੇ।
ਗੱਲ ਕਰਨੀ ਸੀ।
ਵੇਖਿਓ, ਵੇਖਿਓ, ਇੱਧਰ ਪਿੱਛੇ ਵੇਖ ਲਓ। ਉਹ ਭੱਜ ਗਿਆ।
ਭੱਜਣਾ ਭੱਜਣਾ ਕੋਈ ਵੀ ਕੁੜੀ ਹੋ ਗੰਦ ਪਾਤਾ ਤੁਸੀਂ ਸਾਰੇ ਸ਼ਹਿਰ ਚ। ਇਹਨਾਂ ਦਾ ਕੋਈ ਕਾਗਜ਼ ਪੱਤਰ ਕਿੱਥੇ ਨੇ? ਹੈਗਾ ਕੁਝ ਹੈਗਾ ਆ ਚੁੱਕੋ ਆ ਮੁੱਠਾ ਫੜਨ ਲਾ ਗੁੱਠੇ। ਉਹ ਕੋਈ ਨਹੀਂ, ਕੋਰੀਅਰ ਹੋਣ ਉਹ ਕੋਰੀਅਰ ਕੋਈ ਕਾਇਦਾ ਕਾਨੂੰਨ ਹੈ ਕਿ ਨਹੀਂ? ਮੇਰੀ ਗੱਲ ਕਰਾਈ ਆ, ਪੜੋ ਹਾਲੇ ਇਹ ਡੈਡੀ ਜਿਹੜੇ ਪੁਲਿਸ ਅਫਸਰ ਨੇ, ਉਹ ਡੈਡੀ, ਚਾਚਾ ਲਾਇਆ, ਤਾਇਆ ਲਾਲਾ, ਮਾਮਾ ਲਾਇਆ, ਹੌਸਲੇ ਨਾਲ ਤੁਰੀਦਾ।
ਪਿੱਛੇ ਹੋ, ਪਿੱਛੇ ਹੋ।
ਇਹ ਕਾਹਲੀਆਂ ਤੁਹਾਡੀਆਂ ਤੁਹਾਡਾ ਨੁਕਸਾਨ ਕਰਨਗੀਆਂ, ਨੂੰ ਨੱਥ ਪਾਉਣੀ ਪਾਉਣੀ ਆ। ਤੇ ਸਾਡੇ ਅਫਸਰਾਂ ਦੇ ਐਸਐਸਪੀ ਸਾਹਿਬ ਨੇ ਹੁਕਮ ਹੀ ਦਿੱਤਾ ਕਿ ਸਾਰੇ ਕੰਮ ਛੱਡ ਕੇ ਪਹਿਲੋਂ ਆਰਡੀ ਖੋਸਲਾ ਦਾ ਧਰਮਪੁਰਾ ਮਹੱਲਾ ਸਵਾਰਾ ਕਰੋ।
ਉਹ ਸੌਰੀ, ਸੌਰੀ।
ਭੈਣ ਨੂੰ ਲੈਣ ਆਇਓ, ਆਂਦੀ ਮਾਰ ਲਓ ਤੇ ਬਹਿ ਨਹੀਂ ਤੇ ਚਲੋ ਫਿਰ ਤਾਂ ਬਾਹਰ ਕਰ ਨਹੀਂ। ਇਹ ਠੀਕ ਠਾਕ ਹੋ ਜੀ? ਐਕਸ਼ਨ ਮਾਨਯੋਗ ਐਸਐਸਪੀ ਸਾਹਿਬ ਨੇ ਹੁਕਮ ਲਾਇਆ ਸੀ ਵੀ ਆ ਜਿਹੜੇ ਲੜਕੀਆਂ ਦੇ ਕਾਲਜ ਨੇ, ਸਕੂਲ ਨੇ, ਇਹਦੇ ਵਿੱਚ ਬੜੀ ਪਰੇਸ਼ਾਨੀ, ਆਊਟਸਾਈਡਰ ਆਣ ਕੇ ਮੁੰਡੇ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵਹੀਕਲਾਂ ਤੇ ਆਣ ਕੇ, ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ, ਤੇ ਇੱਥੇ ਕੰਟਰੋਲ ਕਰੋ। ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ। ਇੱਧਰ ਕੁਝ ਹੁੱਲੜਬਾਜ਼ ਨੌਜਵਾਨਾਂ ਨੂੰ ਫੜਿਆ, ਫੜ ਕੇ ਉਹਨਾਂ ਜਿਪਸੀ ਚ ਘੰਟਾ ਬਿਠਾਇਆ, ਫਿਰ ਉਹਨਾਂ ਦੀ ਗੱਲਾਂ ਬਾਤਾਂ, ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ।
ਤੇ ਉਹ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ, ਉਹ ਗੱਡੀਆਂ ਦੇ ਨੰਬਰ ਟਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ। ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ। ਬਸ ਇਹੀ ਕਾਰਵਾਈ ਚੱਲ ਰਹੀ ਹੈ ਜੀ। ਤੇ ਗਾਂਹ ਵੀ ਇਹਨਾਂ ਲੋਕਾਂ ਨੂੰ ਹਦਾਇਤ ਹੈ ਵੀ ਇਹ ਕਾਲਜ ਮੂਹਰੇ, ਸਕੂਲਾਂ ਅੱਗੇ ਇਸ ਤਰ੍ਹਾਂ ਦੇ ਕੰਮ ਨਾ ਕਰਨ ਤੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਹੁਕਮਾਂ ਦੀ ਪਾਲਣਾ ਕਰਨ। ਟ੍ਰੈਫਿਕ ਨਿਯਮਾਂ ਤੋਂ ਇਹਨਾਂ ਨੂੰ ਜਾਣੂ ਕਰੀਦਾ। ਸਮਾਂ ਇਹੋ ਜਿਹਾ ਬਣ ਗਿਆ ਜੀ, ਛੋਟੀਆਂ ਗਲੀਆਂ ਨੇ, ਭਜਾ ਲੈਂਦੇ। ਫਿਰ ਸਾਡੇ ਹੱਥ ਵੀ ਦੋ ਮੋਟਰਸਾਈਕਲ ਆ ਗਏ, ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਫਿਰ ਇਹਨਾਂ ਦੇ ਚਲਾਨ ਕੀਤੇ ਨੇ, ਜੁਰਮਾਨੇ ਪਾਏ ਨੇ। ਗਾਂਹ ਵੀ ਜਿਹੜਾ ਕਰੇਗਾ ਉਹਦਾ ਇਹੋ ਹਾਲ ਹੋਏਗਾ ਜੀ। ਜੈ ਹਿੰਦ।